ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿੱਦਾਂ ਅਸੀਂ ਪਹਿਲੇ ਅਨਾਉਂਸ ਕੀਤਾ, ਅੱਜ ਬੜਾ ਇੱਕ ਇੰਪੋਰਟੈਂਟ ਇਸ਼ੂ ਹੈ ਜਿਹਦੇ ਉੱਤੇ ਅਸੀਂ ਡਿਸਕਸ ਕਰਨ ਜਾ ਰਹੇ ਹਾਂ। ਉਹਦੇ ਲਈ ਰਿਕੁਐਸਟ ਕੀਤੀ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ। ਕਾਫੀ ਸਾਡੇ ਸੱਜਣ ਉਹਨਾਂ ਨੂੰ ਜਾਣਦੇ ਆ, ਪਰ ਫਿਰ ਵੀ ਮੈਂ ਬਰੀਫ ਇੰਟਰੋਡਕਸ਼ਨ ਇੰਟਰੋਡਕਸ਼ਨ ਦੇਣ ਲੱਗਾ ਤੇ ਬਹੁਤ ਲੰਮਾ ਟਾਈਮ ਲੱਗ ਜਾਏਗਾ। ਉਹ All India Sikh Student Federation ਨਾਲ ਇਨਵੋਲਵ ਰਹੇ ਆ, ਤੇ ਜਦੋਂ ਐਮਫਿਲ ਕਰ ਰਹੇ ਸੀ ਆਪਣੀ ਮਾਸਟਰਸ ਤੇ ਐਮਫਿਲ, ਤੇ ਉਸ ਵੇਲੇ ਚੁਰਾਸੀ ਦਾ ਜਦੋਂ ਸਾਰਾ ਭਾਣਾ ਵਰਤਿਆ ਤੇ ਉਹਨਾਂ ਨੂੰ ਅਰੈਸਟ ਕਰ ਲਿਆ, ਤੇ ਉਹ ਉਸ ਮੁਤਾਬਿਕ ਬੜੀ ਲੰਮੀ ਜੇਲ੍ਹ ਯਾਤਰਾ ਕੀਤੀ ਉਸ ਸਾਰੇ ਮਾਹੌਲ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਆਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰਾ, ਕਿਉਂਕਿ ਪੜ੍ਹੇ ਲਿਖੇ, ਐਮਫਿਲ ਕੀਤੀ ਹੋਈ ਸੀ, ਰਿਸਰਚ ਪੜ੍ਹਨ ਦਾ ਸ਼ੌਕ ਬਹੁਤ ਸੀ, ਕਿਉਂਕਿ ਜਦੋਂ ਇੱਧਰ ਨੂੰ ਚੱਲ ਜਾਓ ਯੂਨੀਵਰਸਿਟੀ ਅਟੈਂਡ ਜਿੰਨੇ ਵੀ ਅਸੀਂ ਸਾਰੇ ਜਣੇ ਕਰ ਲੈਂਦੇ ਹਾਂ, ਪੜ੍ਹਨ ਦਾ ਸ਼ੌਕ ਤਾਂ ਬਦੋ ਬਦੀ ਪੈ ਹੀ ਜਾਂਦਾ, ਉਹ ਆਟੋਮੈਟਿਕਲੀ ਹੈਗਾ, ਸਾਰਿਆਂ 'ਚ ਆ ਜਾਂਦਾ। ਤੇ ਉਸ ਤੋਂ ਬਾਅਦ ਉਹਨਾਂ ਨੇ ਇਤਿਹਾਸ ਦੇ ਉੱਤੇ ਤੇ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ। ਸੋ ਉਹਨਾਂ ਨੇ ਇੰਨੀਆਂ ਕਿਤਾਬਾਂ ਲਿਖੀਆਂ ਜਿਨ੍ਹਾਂ ਚੋਂ ਪੰਜ ਕਿਤਾਬਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਬੈਨ ਕਰ ਦਿੱਤੀਆਂ, ਕਿਉਂਕਿ ਉਹਨਾਂ ਦਾ ਉਹਨਾਂ ਦਾ ਆਪਣਾ ਐਕਸਪੀਰੀਅੰਸ ਔਰ ਹੱਥ ਅੱਖੀ ਡਿੱਠਾ ਹਾਲ ਉਹਨਾਂ ਕੋਲ ਇੰਨਾ ਕੋਈ ਸੀਗਾ, ਉਹ ਐਕਸਪੀਰੀਅੰਸ ਹੀ ਬੈਨ ਕਰਤਾ। ਹੁਣ ਵੀ ਉਹ ਕਿਤਾਬਾਂ ਲਿਖ ਰਹੇ ਆ ਅਕਾਲੀ ਦਲ ਦੇ ਇਤਿਹਾਸ ਬਾਰੇ, All India Sikh Student Federation ਦੇ ਇਤਿਹਾਸ ਬਾਰੇ, ਕਿਉਂਕਿ ਇਹਦਾ ਬੜਾ ਪੁਰਾਣਾ ਇਤਿਹਾਸ ਔਰ ਬੜਾ ਸਾਡੀ ਸਿੱਖ ਇੰਸਟੀਟਿਊਸ਼ਨਸ ਦੇ ਵਿੱਚ ਇਹਨਾਂ ਦੀ ਬੜੀ ਦੇਣ ਹੈਗੀ ਹੈ ਇਹਨਾਂ ਇੰਸਟੀਟਿਊਸ਼ਨਸ ਦੀ।
ਤੇ ਉਸ ਦੇ ਉੱਤੇ ਹੁਣ ਵੀ ਕੰਮ ਕਰ ਰਹੇ ਆ। ਜਿਹੜੀ ਇੱਕ ਖਾਸੀਅਤ ਇਹਨਾਂ ਕੋਲ ਹੈ, ਇਹਨਾਂ ਕੋਲ ਕਲੈਕਸ਼ਨ ਬਹੁਤ ਵਧੀਆ। ਉਹਦੇ ਬਾਰੇ ਅਸੀਂ ਅੱਜ ਨਹੀਂ ਗੱਲ ਕਰਾਂਗੇ, ਉਹ ਫਿਰ ਕਿਸੇ ਵੇਲੇ ਗੱਲ ਕਰਾਂਗੇ, ਕਿਉਂਕਿ ਕਈ ਵਾਰੀ ਇਹਨਾਂ ਨੂੰ ਮੈਂ ਟੀਵੀ ਤੇ ਜਾਂ ਹੋਰ ਪ੍ਰੋਗਰਾਮਾਂ 'ਚ ਦੇਖਿਆ। Rare collection of beads, coins, flags. ਉਸ ਵੇਲੇ ਦੇ ਬੰਦਾ ਸਿੰਘ ਬਹਾਦਰ ਵੇਲੇ ਦਾ ਵੀ ਮੈਂ ਕਿਹਾ ਫਲੈਗ ਇਹਨਾਂ ਕੋਲ ਹੈਗਾ। ਸੋ ਇੰਨੀਆਂ ਕਲੈਕਸ਼ਨਸ ਬੜੀਆਂ ਪੁਰਾਣੀਆਂ, ਐਕਚੁਅਲ ਜਿਹੜੀਆਂ ਸਾਡੀਆਂ ਫਿਜ਼ੀਕਲ ਕਲੈਕਸ਼ਨਸ ਹੈਗੀਆਂ, ਉਸ ਵੇਲੇ ਕੀ ਕੀ ਹੁੰਦਾ ਸੀ, ਉਹ ਸਾਰਾ ਕੁਝ ਇਹਨਾਂ ਕੋਲ ਡਿਟੇਲ ਅਵੇਲੇਬਲ ਹੈਗਾ। ਪਰ ਉਹਦੇ ਲਈ ਸਾਨੂੰ ਐਟਲੀਸਟ ਬੜਾ ਲੰਮਾ ਪ੍ਰੋਗਰਾਮ ਕਰਨਾ ਪਏਗਾ ਔਰ I think ਅਸੀਂ ਪਾਰਟਸ ਵਿੱਚ ਉਹ ਹੌਲੀ ਹੌਲੀ ਕਰਾਂਗੇ। ਸੋ ਅੱਜ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇੱਕ ਇਸ਼ੂ ਬੜਾ ਇੰਪੋਰਟੈਂਟ ਹੈ, ਐਸਜੀਪੀਸੀ ਦੀਆਂ ਇਲੈਕਸ਼ਨਾਂ ਆ ਰਹੀਆਂ, ਲੋਕੀ ਵੋਟਾਂ ਹੀ ਨਹੀਂ ਬਣਾ ਰਹੇ, ਲੋਕੀ ਪਾਰਟ ਹੀ ਨਹੀਂ ਲੈ ਰਹੇ। What is the thing ਜਿਹੜੀ ਪਿਛਲੇ ਚਾਲੀ ਪੰਜਾਹ ਸਾਲਾਂ 'ਚ ਕਿਹੜੀ ਚੀਜ਼ ਹੈ ਜਿਹੜਾ ਇੰਟਰਸਟ ਸਾਡਾ ਇੰਸਟੀਟਿਊਸ਼ਨਸ ਵਿੱਚ ਸਿੱਖਾਂ ਦਾ ਨਾਰਮਲੀ ਘਟ ਗਿਆ? ਈਵਨ ਅਸੀਂ ਇੱਥੋਂ ਦੇ ਵੀ ਜਿਹੜੇ ਕੈਨੇਡਾ ਵਿੱਚ ਵੀ ਬੈਠੇ ਗੁਰਦੁਆਰੇ ਦੇਖਦੇ ਹਾਂ, ਉਹਦੇ ਵਿੱਚ ਵੀ ਕਾਮਨ ਪਬਲਿਕ ਦਾ ਇੰਟਰਸਟ ਬਹੁਤ ਘੱਟ ਆ। ਜਿਹੜਾ ਨਾਰਮਲ ਸਿੱਖਾਂ ਦਾ ਇੰਟਰਸਟ ਕੋਈ ਨਹੀਂ, ਉਹਨਾਂ ਦਾ ਸਿਰਫ ਮੱਥਾ ਟੇਕਣ ਤੱਕ ਜਾਂ as a community centre use ਕਰਨ ਤੱਕ ਹੈਗਾ। ਅਸੀਂ ਇਸ ਇਸ਼ੂ ਨੂੰ ਕਈ ਵਾਰੀ ਕੋਸ਼ਿਸ਼ ਕੀਤੀ ਐਡਰੈਸ ਕਰਨ ਦੀ ਜਾਂ ਦੇਖਣ ਦੀ ਵੀ, ਇਹਦੇ ਤੇ ਮੰਥਨ ਕਰਨ ਦੀ, ਪਰ ਅੱਜ ਅਸੀਂ ਉਹਨਾਂ ਦੀ, ਕਿਉਂਕਿ ਉਹਨਾਂ ਕੋਲ ਵਾਸਟ ਐਕਸਪੀਰੀਅੰਸ ਹੈਗਾ ਔਰ ਉਹ ਆਪ ਇਨਵੋਲਵ ਰਹੇ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ and he can guide us much better than we can do it. So Harvinder Singh ji, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ Canadian Sikh Study and Teaching Society ਦੇ ਫੋਰਮ ਤੇ। ਪਲੀਜ਼ ਤੁਸੀਂ ਇਹਦੇ ਬਾਰੇ ਸਾਨੂੰ ਅੱਧਾ ਪੌਣਾ ਘੰਟਾ ਚਾਨਣਾ ਪਾਓ ਕਿ ਇਹ ਕੀ ਵਰਤਾਰਾ ਵਰਤਿਆ ਕਿ ਪਿਛਲੇ ਪੰਜਾਹ ਸਾਲਾਂ ਵਿੱਚ ਸਾਡਾ ਰੁਝਾਨ ਸਿੱਖਾਂ ਦਾ ਨਾਰਮਲ ਘਟ ਗਿਆ। Thank you ਜੀ ਵੈਰੀ ਮੱਚ। ਪਲੀਜ਼।
ਆਪ ਸਭ ਜੀ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ, ਅੱਜ ਦੀ ਜਿਹੜੀ ਸਥਿਤੀ ਹੈ ਸਿੱਖ ਪੰਥ ਦੀ, ਬੜੀ ਕਰੂਸ਼ੀਅਲ ਸਟੇਜ ਤੋਂ ਲੰਘ ਰਿਹਾ। ਕਈ ਵਾਰੀ ਮੈਂ ਦੇਖਦਾ ਹੁੰਦਾ ਕਿ ਸ਼ਾਇਦ ਜਦੋਂ ਬੰਦਾ ਸਿੰਘ ਬਹਾਦਰ ਦੇ ਸਮੇਂ ਅਸੀਂ ਸੈਂਕੜਿਆਂ ਦੀ ਗਿਣਤੀ 'ਚ ਰਹਿ ਗਏ ਸੀਗੇ, ਉਸ ਸਮੇਂ ਵੀ ਇਹੋ ਜਿਹੀ ਸਥਿਤੀ ਨਹੀਂ ਆਈ ਜੋ ਅੱਜ ਸਿੱਖ ਪੰਥ ਦੀ ਸਥਿਤੀ ਹੈ। ਲੇਕਿਨ ਜਿਹੜਾ ਅੱਜ ਮਸਲਾ ਅੱਜ ਆਪਾਂ ਵਿਚਾਰਨਾ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੈ, ਉਹਦੇ ਵਾਸਤੇ ਜਿਹੜੀ ਮੈਂਬਰਸ਼ਿਪ ਹੋ ਰਹੀ ਹੈ, ਉਹ ਸਮੇਂ-ਸਮੇਂ ਤੇ ਉਹਦੀ ਡੇਟ ਵਧਾਈ ਜਾ ਰਹੀ ਹੈ। ਆ ਮੇਰੇ ਸਾਹਮਣੇ ਲਿਸਟ ਮੈਂ ਰਾਤ ਤਿਆਰ ਕੀਤੀ ਸੀਗੀ। ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਐਸ ਐਸ ਸਾਰੋ ਸਾਹਿਬ, ਕਮਿਸ਼ਨਰ ਸਾਹਿਬ ਨੇ, ਬੜੇ ਸਿੰਸੀਅਰ ਨੇ।
ਉਹਨਾਂ ਨੇ ਇੱਕੀ ਅਕਤੂਬਰ ਦੋ ਹਜ਼ਾਰ ਤੇਈ ਤੱਕ ਉਸ ਸਮੇਂ ਪਹਿਲਾਂ ਪਹਿਲੀ ਡੇਟ ਦਿੱਤੀ ਰਜਿਸਟ੍ਰੇਸ਼ਨ ਦੀ, ਦੂਜੀ ਫਿਰ ਉਸ ਤੋਂ ਬਾਅਦ ਪੰਦਰਾਂ ਨਵੰਬਰ ਦੋ ਹਜ਼ਾਰ ਤੇਈ, ਫਿਰ ਉਨੱਤੀ ਫਰਵਰੀ ਦੋ ਹਜ਼ਾਰ ਚੌਵੀ, ਫਿਰ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ, ਫਿਰ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ, ਫਿਰ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ, ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਤੇ ਹੁਣ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਦਿੱਤੀ ਹੈ। ਇਹ ਸੱਤ ਵਾਰੀ ਜਿਹੜਾ ਤਰੀਕਾ ਹੈ ਇਹ ਵੱਧ ਚੁੱਕੀਆਂ ਵਾਰੀ ਵਾਰੀ। ਹੁਣ ਤੱਕ ਵੀ ਪੰਜਾਹ ਲੱਖ ਦੇ ਕਰੀਬ ਫਾਰਮ ਭਰੇ ਜਾ ਚੁੱਕੇ ਹੈ, ਜਦ ਕਿ ਸਾਡੇ ਪੰਜਾਬ ਵਿੱਚ ਅਸੀਂ ਜੇ ਗਿਣਤੀ ਦੇ ਹਿਸਾਬ ਨਾਲ ਲਈਏ ਕਿ ਦੋ ਕਰੋੜ ਦੇ ਕਰੀਬ ਪੰਜਾਬ ਸਿੱਖ ਹਨ। ਜੇ ਉਹਨਾਂ ਵਿੱਚੋਂ ਕੁਛ ਜਿਹੜੇ ਦੂਸਰੇ ਗੁਰੂ ਡੰਮ ਵਾਲੇ ਆ ਉਹਨਾਂ ਨੂੰ ਕੱਢ ਦਈਏ, ਕੁਛ ਪਤਿਤ ਹਨ ਉਹਨਾਂ ਨੂੰ ਕੱਢ ਦਈਏ, ਫਿਰ ਵੀ ਇਸ ਸਮੇਂ ਬਹੁਤਾ ਨਹੀਂ ਤਾਂ ਇੱਕ ਕਰੋੜ ਘੱਟੋ ਘੱਟ ਸਾਡੀ ਮੈਂਬਰਸ਼ਿਪ ਹੋਣੀ ਚਾਹੀਦੀ ਸੀ। ਅਸਲ 'ਚ ਨਾ ਇਹਦਾ ਕਈ ਕਾਰਨ ਹੈ ਜੀ। ਵੀ ਇੱਕ ਤਾਂ ਇਹ ਹੈ ਕਿ ਜਿਹੜੀ ਵਾਰੀ ਵਾਰੀ ਡੇਟ ਵਧਾਈ ਜਾ ਰਹੀ ਹੈ, ਉਹ ਲੋਕਾਂ 'ਚ ਇਹ ਭਾਵਨਾ ਪੈਦਾ ਹੋ ਰਹੀ ਹੈ ਪਤਾ ਨਹੀਂ ਇਲੈਕਸ਼ਨ ਹੋਊਗੀ ਜਾਂ ਨਾ ਹੋਊ। ਦੂਜਾ ਇਹ ਹੈ ਕਿ ਜਿਹੜੀ ਐਟ ਪ੍ਰੈਜ਼ੈਂਟ ਧਿਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾ ਰਹੀ ਹੈ, ਉਹਦਾ ਵੀ ਇਹ ਹੁੰਦਾ ਹੈ ਕਿ ਕੀ ਲੈਣਾ, ਕਿੰਨਾ ਸਮਾਂ ਚੱਲਦਾ, ਟਪਾ ਦਿਓ, ਟਪਾਇਆ ਜਾਂਦਾ, ਟਪਾ ਦਿਓ। ਉਹਨਾਂ ਦਾ ਇੰਟਰਸਟ ਵੀ ਇਹੀ ਹੈ। ਇੱਥੋਂ ਤੱਕ ਵੀ ਹੈ ਕਿ ਕੇਂਦਰ ਸਰਕਾਰ ਨੂੰ ਇਸ ਵੇਲੇ ਇੱਕ ਇੱਕ ਮੈਂਬਰ ਪਾਰਲੀਮੈਂਟ ਦੀ ਲੋੜ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਸ਼ਾਇਦ ਕੋਈ ਗੱਲਬਾਤ ਵੀ ਹੋਈ ਹੈ ਕਿ ਜੇ ਤੁਹਾਨੂੰ ਲੋੜ ਪਈ ਤਾਂ ਭਾਵੇਂ ਸਾਡੀ ਇੱਕ ਵੋਟ ਆ, ਅਸੀਂ ਤੁਹਾਨੂੰ ਵੋਟ ਇੱਕ ਪਾ ਦਿਆਂਗੇ, ਤੁਸੀਂ ਇਲੈਕਸ਼ਨ ਨੂੰ ਗਾਂਹ ਦੀ ਗਾਂਹ ਐਕਸਟੈਂਡ ਕਰਨ ਦੇ ਟਾਈਮ ਜਿੰਨਾ ਟਪਾ ਸਕਦੇ ਟਪਾਓ। ਦੂਸਰੇ ਪਾਸੇ ਇਹ ਜਦੋਂ ਮੈਂਬਰ ਆਪਾਂ ਫਾਰਮ ਭਰਨੇ ਜਾਂਦੇ ਹੈ, ਜਿਹੜਾ ਤਾਂ ਜੈਂਟਸ ਹੈ ਉਹਦੀ ਫੋਟੋ ਲੱਗਦੀ ਹੈ, ਲੇਡੀ ਦੀ ਜਿਹੜੀ ਫੋਟੋ ਨਹੀਂ ਲੱਗਦੀ। ਉਹਦੇ ਨਾਲ ਇੱਕ ਇੱਕ ਤੁਹਾਡਾ ਆਧਾਰ ਕਾਰਡ ਲੱਗਦਾ। ਜਦੋਂ ਪੀ ਐਲ ਓ ਘਰਾਂ 'ਚ ਵੀ ਜਾਂਦੇ ਹੈ ਤਾਂ ਉਸ ਕੋਲ ਬਹਾਨਾ ਹੁੰਦਾ, ਸਾਡੇ ਕੋਲ ਤਾਂ ਫੋਟੋ ਹੈ ਹੀ ਨਹੀਂ ਜੀ। ਜਿਹੜੀ ਲੇਡੀ ਹੁੰਦੀ ਹੈ ਉਹ ਕਹਿੰਦੀ ਮੇਰੇ ਤਾਂ ਆਧਾਰ ਕਾਰਡ ਪਤਾ ਨਹੀਂ ਕਿੱਥੇ ਹੈ ਜੀ। ਵੀ ਇਹ ਸਾਰਾ ਰੁਝਾਨ ਜਿਹੜਾ ਹੈਗਾ ਬੜਾ ਅਜੀਬ ਜਿਹੀ ਕਿਸਮ ਦਾ ਚੱਲ ਰਿਹਾ ਹੈ ਕਿ ਸਮਝ ਨਹੀਂ ਆ ਰਹੀ ਵੀ ਇਹ ਕਿਉਂ ਇਸ ਤਰ੍ਹਾਂ ਲੋਕਾਂ ਦਾ ਇੰਟਰਸਟ ਦੂਰ, ਵੀ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਬਣਨ ਦੇ ਵਿੱਚ ਇੰਟਰਸਟ ਕਿਉਂ ਨਹੀਂ ਹੈ। ਸਾਨੂੰ ਨਾ ਬੈਕਗ੍ਰਾਉਂਡ ਦੇਖਣੀ ਪਊਗੀ ਸਾਰੀ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ ਨੇ ਪੰਜਾਬ ਤੇ ਕਬਜ਼ਾ ਕਰ ਲਿਆ, ਸਭ ਤੋਂ ਪਹਿਲਾਂ ਉਹਦੇ ਇੰਟਰਸਟ ਗੁਰਦੁਆਰਿਆਂ 'ਚ ਲਿਆ, ਮਹੰਤਾਂ ਨੂੰ ਥਾਪੜਾ ਦਿੱਤਾ। ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਗੁਰਦੁਆਰਿਆਂ ਤੇ ਪ੍ਰਬੰਧ ਦੇ ਵਿੱਚ ਕੰਟਰੋਲ ਰੱਖੋਗੇ ਤਾਂ ਤੁਹਾਨੂੰ ਸਿੱਖਾਂ ਨੂੰ ਕਾਬੂ ਕਰਨਾ ਕੋਈ ਔਖਾ ਨਹੀਂ ਹੋਊਗਾ। ਉਹ ਉਹਨਾਂ ਦੇ ਮਨ ਦੇ ਵਿੱਚ ਸੀਗਾ। ਮਹੰਤਾਂ ਨੇ ਦੇਖੋ ਜੋ ਮਨਮਾਨੀਆਂ ਕੀਤੀਆਂ, ਜੋ ਕੁਛ ਵਾਪਰਿਆ, ਪੰਜ ਸਾਲ ਲਗਾਤਾਰ ਸਟਰਗਲ ਚੱਲੀ ਤੇ ਵੀ ਦੇਖੋ ਭਾਵੇਂ ਤਰਨ ਤਾਰਨ ਦਾ ਸਾਕਾ ਸੀ, ਨਨਕਾਣਾ ਸਾਹਿਬ ਦਾ ਸਾਕਾ ਸੀ, ਪੰਜਾ ਸਾਹਿਬ ਦਾ ਸਾਕਾ ਸੀ, ਚਾਬੀਆਂ ਦਾ ਮੋਰਚਾ ਸੀ, ਗੁਰੂ ਕੇ ਬਾਗ ਦਾ ਮੋਰਚਾ ਸੀ, ਅਹ ਜੈਤੋ ਮੋਰਚਾ ਸੀ। ਅਖੀਰ ਇੱਕ ਨਵੰਬਰ ਉੱਨੀ ਸੌ ਉਸ ਸਮੇਂ ਅਹ ਪੱਚੀ ਨੂੰ ਗੁਰਦੁਆਰਾ ਐਕਟ ਬਣਿਆ। ਲੇਕਿਨ ਜਿਹੜੀ ਲੀਡਰਸ਼ਿਪ ਸੀਗੀ ਉਹ ਜ- ਲ- ਲਾਹੌਰ ਜੇਲ੍ਹ ਦੇ ਵਿੱਚ ਸੀਗੀ। ਉਸ ਸਮੇਂ ਹੀ ਪ੍ਰੋਬਲਮ ਕ੍ਰੀਏਟ ਹੋ ਗਈ। ਜਿਹੜੇ ਅਹ ਮਾਸਟਰ ਤਾਰਾ ਸਿੰਘ, ਉਹਨਾਂ ਦੇ ਨਾਲ ਤੇਜਾ ਸਿੰਘ ਸਮੁੰਦਰੀ ਜਿਹੜੇ ਉਹਨਾਂ ਦੇ ਹੈੱਡ ਸੀਗੇ, ਦੂਸਰੇ ਪਾਸੇ ਸਰਦਾਰ ਬਹਾਦਰ ਮਹਿਤਾਬ ਸਿੰਘ ਹੋਰੀ, ਇਹ ਦੋ ਗਰੁੱਪ ਬਣ ਗਏ। ਉਹਨਾਂ ਨੇ ਉਸ ਸਮੇਂ ਦੇਖੋ ਇਹ ਗੱਲ ਬੜੀ ਸਪਸ਼ਟ ਕਹੀ ਗਈ ਸੀ ਕਿ ਜਿਹੜਾ ਗੁਰਦੁਆਰਾ ਐਕਟ ਬਣ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆ ਗਈ, ਸਰਕਾਰ ਵਿੱਚ ਸਰਕਾਰ ਹੈ। ਇੱਕ ਪਾਸੇ ਤਾਂ ਇਹ ਗੱਲ ਹੋ ਰਹੀ ਸੀ ਸਰਕਾਰ ਵਿੱਚ ਸਰਕਾਰ ਹੈ, ਦੂਜੇ ਪਾਸੇ ਇਹ ਗੱਲ ਕੀਤੀ ਜਾ ਰਹੀ ਸੀ ਕਿ ਜਿਹੜਾ ਗੁਰਦੁਆਰਾ ਐਕਟ ਸਿੱਖਾਂ ਦੇ ਪੱਲੇ ਪੈ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਆਪਣੇ ਮੱਥੇ ਤੇ ਹੱਥ ਮਾਰ ਕੇ ਪਰੇਸ਼ਾਨ ਹੋਣਗੇ, ਦੁਖੀ ਹੋਣਗੇ ਕਿ ਇਹ ਬਣ ਤੇ ਬਣ ਕੀ ਗਿਆ। ਅਸੀਂ ਅੱਜ ਅਸੀਂ ਉਹ ਸਾਰਾ ਕੁਝ ਦੇਖ ਰਹੇ ਹਾਂ ਵੀ ਜੋ ਕੁਝ ਸਾਡੇ ਸਾਹਮਣੇ ਵਾਪਰ ਰਿਹਾ ਹੈਗਾ, ਵੀ ਉਹਦਾ ਕਾਰਨ ਹੈ ਕਿ ਜਿਹੜਾ ਕੋਈ ਸੰਸਥਾ ਹੁੰਦੀ ਹੈ ਉਹਦੇ ਵਿੱਚ ਜਦੋਂ ਉਹ ਚੜ੍ਹਾਈ ਵੱਲ ਜਾਂਦੀ ਹੈ ਤੇ ਬੰਦਾ ਦੂਜਾ ਵੀ ਆ ਕੇ ਉਹਨੂੰ ਪ੍ਰਣਾਮ ਕਰਦਾ ਹੈ, ਸਲਾਮ ਕਰਦਾ ਹੈ, ਉਹਦੇ ਨਾਲ ਤੁਰਦਾ ਹੈ। ਲੇਕਿਨ ਜਦੋਂ ਉਹਦਾ ਡਾਊਨਫਾਲ ਆਉਂਦਾ ਹੈ, ਫਿਰ ਜਿਹੜੇ ਆਪਣੇ ਖਾਸਮ ਖਾਸ ਹੁੰਦੇ ਉਹ ਵੀ ਸਾਥ ਛੱਡ ਦਿੰਦੇ ਹੈ। ਕਿਹਾ ਜਾਂਦਾ ਨਾ ਵੀ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀਗਾ ਤਾਂ ਉਸ ਸਮੇਂ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਹੋ ਗਏ ਸੀਗੇ, ਲੇਕਿਨ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਲਾ ਗਿਆ ਤਾਂ ਉਹ ਲੱਖਾਂ ਦੀ ਗਿਣਤੀ 'ਚ ਰਹਿ ਗਏ। ਤੇ ਜਦੋਂ ਈਸਾਈਆਂ ਨੇ ਸਟੈਪ ਚੱਕਿਆ ਉਸ ਸਮੇਂ ਫਿਰ ਉਹਨਾਂ ਨੂੰ ਗੁਰਦੁਆਰਾ ਅਹ ਜਿਹੜਾ ਸਿੰਘ ਸਭਾ ਲਹਿਰ ਚਲਾਉਣੀ ਪਈ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਾ ਬੜਾ ਲੰਮਾ ਚੌੜਾ ਲੜਾ ਹੈਗਾ ਵੀ ਸਾਰਾ ਚੱਕਰ ਹੈ ਜਿਹੜਾ। ਲੇਕਿਨ ਅੱਜ ਸਾਨੂੰ ਦੇਖਣਾ ਪਊਗਾ, ਦੇਖੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਟ ਪ੍ਰੈਜ਼ੈਂਟ ਹੈ, ਉਸ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਹਨ ਉਹ ਪ੍ਰਬੰਧਕ ਉਸ ਤੇ ਕੰਟਰੋਲ ਦੇ ਵਿੱਚ ਹਨ, ਉਹ ਕਾਬਜ਼ ਕਰ ਕਾਬਜ਼ ਹਨ, ਉਹ ਸਾਰਾ ਪ੍ਰਬੰਧ ਚਲਾ ਰਹੇ ਹਨ।
ਲੋਕ ਸੋਚਦੇ ਹੈ ਵੀ ਪਹਿਲੀ ਗੱਲ ਤਾਂ ਇਹ ਹੈ ਜੀ, ਜੇਕਰ ਇਹੋ ਜਿਹਾ ਪ੍ਰਬੰਧ ਹੀ ਰਹਿਣਾ ਹੈ ਤਾਂ ਫਿਰ ਅਸੀਂ ਇਸ ਤੋਂ ਲੈਣਾ ਕੀ ਹੈ। ਇਹ ਵੀ ਬੜੀ ਵੱਡੀ ਇੱਕ ਗੱਲ ਹੈ ਕਿ ਉਹ ਹਰ ਇੱਕ ਬੰਦੇ ਇੱਕ ਬੰਦਾ ਸਮਝਾਇਆ ਨਹੀਂ ਜਾ ਸਕਦਾ ਵੀ ਇੱਕ ਸੰਸਥਾ ਵਿੱਚ ਕਈ ਵਾਰ ਕੋਈ ਚੰਗੇ ਬੰਦੇ ਆ ਜਾਂਦੇ ਆ, ਕਈ ਵਾਰੀ ਮਾੜੇ ਆ ਜਾਂਦੇ ਆ, ਤੇ ਲੇਕਿਨ ਇਹ ਨਹੀਂ ਹੈ ਵੀ ਆਪਾਂ ਸੰਸਥਾ ਨੂੰ ਇਗਨੋਰ ਕਰ ਦਈਏ। ਲੇਕਿਨ ਲੋਕਾਂ ਦੇ ਸਾਈਕੋਲੋਜੀਕਲੀ ਇਫੈਕਟ ਹੋਇਆ ਹੋਇਆ ਹੈ ਵੀ ਜੇ ਉਹ ਜਿਹੇ ਬੰਦਿਆਂ ਨੇ ਰਹਿਣਾ ਤੇ ਅਸੀਂ ਉਹ ਲੈਣਾ ਕੀ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਜੋ ਸ਼੍ਰੋਮਣੀ ਕਮੇਟੀ ਅਕਾਲੀ ਦਲ ਨੇ ਰਲ ਕੇ, ਜਿਵੇਂ ਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਸਾਢੇ ਪੰਜ ਸੌ ਸਾਲਾ ਸੀ, ਉਸ ਸਮੇਂ ਗਿਆਰਾਂ ਬਾਰਾਂ ਕਰੋੜ ਰੁਪਇਆ ਟੈਂਟ ਦਾ ਖਰਚ ਪਾਉਣਾ ਬੜਾ ਚਰਚਾ ਦਾ ਵਿਸ਼ਾ ਬਣਿਆ। ਉਸ ਤੋਂ ਬਾਅਦ ਇਹਨਾਂ ਨੇ ਵੋਟਾਂ ਲੈਣ ਦੀ ਖਾਤਰ ਗੁਰੂ ਡੰਮ ਦੇ ਡੇਰਿਆਂ 'ਚ ਜਾਣਾ, ਸਿੰਘ ਸਾਹਿਬਾਨ ਨੂੰ ਚੰਡੀਗੜ੍ਹ ਬੁਲਾਉਣਾ, ਉਹਨਾਂ ਤੋਂ ਮੁਆਫੀਨਾਮਾ ਵੀ ਅਨਾਉਂਸ ਕਰਾਉਣਾ, ਉੱਥੇ ਆ ਕੇ ਉਹ ਦਸਤਖਤ ਚੇਂਜ ਕਰਨੇ, ਬੜਾ ਕੁਛ ਜੋ ਜੋ ਕੁਛ ਵਾਪਰਿਆ ਘਟਨਾਕ੍ਰਮ ਉਹ ਤੁਹਾਡੇ ਸਾਹਮਣੇ ਹੈ, ਜਿਹਦੇ ਕਰਕੇ ਲੋਕ ਸਮਝਦੇ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪ੍ਰਬੰਧ ਗੁਰਦੁਆਰਾ ਸੁਧਾਰ ਪ੍ਰਬੰਧ ਅੱਜ ਸਾਡੇ ਤੋਂ ਦੂਰ ਹੁੰਦਾ ਜਾ ਰਿਹਾ। ਇਹ ਜਿਹੜੀ ਪ੍ਰਬੰਧ ਸੀਗਾ ਸਾਡਾ, ਇਹ ਸੀਗਾ ਸੇਵਾ ਭਾਵਨਾ ਨਾਲ, ਇਹ ਪ੍ਰਬੰਧ ਸੀਗਾ ਸਾਡੇ ਕੰਟਰੀਬਿਊਸ਼ਨ ਨਾਲ, ਇਹ ਪ੍ਰਬੰਧ ਸੀਗਾ ਸਾਡੀ ਸੈਕਰੀਫਾਈਸ ਨਾਲ। ਲੇਕਿਨ ਅੱਜ ਜੇ ਅਸੀਂ ਥੋੜ੍ਹੀ ਜਿਹੀ ਨਿਗਾਹ ਮਾਰੀਏ ਨਾ ਤਾਂ ਸਾਨੂੰ ਕੋਈ ਉਹੋ ਜਿਹੇ ਸਿੰਘ ਨਜ਼ਰ ਆਉਂਦੇ ਹੈ ਕਿ ਜਿਨ੍ਹਾਂ ਵਿੱਚ ਬਹੁਤ ਸੈਕਰੀਫਾਈਸ ਹੋਵੇ, ਤੇ ਜਿਹੜੇ ਮੌਜੂਦਾ ਜੋ ਲੋਕ ਹਨ ਉਹਨਾਂ ਦੇ ਵਿੱਚ ਸੇ- ਨਾ ਕੋਈ ਸੇਵਾ ਭਾਵਨਾ ਹੈ। ਗੁਰੂ ਨੇ ਸਾਨੂੰ ਦੇਖੋ ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦੇ ਤੌਰ ਤੇ ਸਾਨੂੰ ਜੋੜਿਆ ਸੀ। ਨਾ ਉਹ ਨਾਮ ਦੀ ਗੱਲ ਹੈ, ਨਾ ਉਹ ਸੇਵਾ ਦੀ ਭਾਵਨਾ ਦੀ ਗੱਲ ਹੈ। ਇਹ ਦੋ ਚੀਜ਼ਾਂ ਜਿਹੜੀਆਂ ਸੀਗੀਆਂ ਇਹ ਸਾਨੂੰ ਇਹਨਾਂ ਨੇ ਸਾਨੂੰ ਇਹਨਾਂ ਤੋਂ ਦੂਰ ਕਰਦੇ ਜਾ ਰਹੇ ਆ, ਜਿਹਦੇ ਕਰਕੇ ਆ ਸਾਡਾ ਨੌਜਵਾਨ ਵੀ ਜਿਹੜਾ ਹੈਗਾ ਇਹ ਮਜਬੂਰ ਹੋ ਰਿਹਾ ਹੈ ਕਿ ਇਹ ਜੋ ਵਾਪਰ ਰਿਹਾ ਵਰਤਾਰਾ ਕੀ ਵਾਪਰ ਰਿਹਾ। ਦੇਖੋ ਕੋਈ ਸਮਾਂ ਸੀ ਜਦੋਂ ਸਤਾਰਾਂ ਸੌ ਤੇਤੀ ਦੇ ਵਿੱਚ ਜ਼ਕਰੀਆ ਖਾਨ ਨੇ ਅਹ ਭਾਈ ਸੁਬੇਗ ਸਿੰਘ ਜੀ ਨੂੰ ਅਹ ਨਵਾਬੀ ਦੇ ਕੇ ਤੋਰਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਸਿੱਖਾਂ ਦਾ ਇਕੱਠ ਹੈ, ਤੁਸੀਂ ਜਾ ਕੇ ਨਵਾਬੀ ਦੇ ਦਿਓ। ਉਸ ਸਮੇਂ ਭਾਈ ਦਰਬਾਰਾ ਸਿੰਘ ਜੀ ਜਿਹੜੇ ਸੀਗੇ ਸਿੱਖ ਪੰਥ ਦੀ ਅਗਵਾਈ ਕਰ ਰਹੇ ਸੀਗੇ, ਉਹਨਾਂ ਨੇ ਭਾਈ ਦਰਬਾਰਾ ਸਿੰਘ ਦੇ ਹਵਾਲੇ ਕੀਤੀ ਵੀ ਆਹ ਨਵਾਬੀ ਆਈ ਹੈ ਤੇ ਤੁਸੀਂ ਇਹਨੂੰ ਕਬੂਲ ਕਰੋ। ਉਹਨਾਂ ਨੇ ਕਿਹਾ ਹਮਕੋ ਲੋੜ ਨਵਾਬੀ ਨਹੀਂ। ਉਹ ਜਿਹੜਾ ਭਾਈ ਰਤਨ ਸਿੰਘ ਭੰਗੂ ਕਹਿੰਦੇ ਨੇ ਵੀ ਉਹਨਾਂ ਨੇ ਉਹ ਨਵਾਬੀ ਲੈਣ ਤੋਂ ਇਨਕਾਰ ਕਰਤਾ, ਕਹਿੰਦਾ ਨਹੀਂ, ਐਸਾ ਗੁਰੂ ਦੀ ਜੋ ਬਖਸ਼ਿਸ਼ ਹੋਊ ਕਰਾਂਗੇ, ਸਾਡਾ ਕੰਮ ਸੇਵਾ ਭਾਵਨਾ ਹੈ, ਗੁਰੂ ਦੀ ਸੇਵਾ ਭਾਵਨਾ ਤੇ ਤੁਰਨਾ ਸੀ।
ਚਲੋ ਅਖੀਰ ਤੇ ਕੋਈ ਸਿਆਣੇ ਜਿਹੜੇ ਵਿੱਚ ਸੂਝਵਾਨ ਸੀ, ਉਹਨਾਂ ਨੇ ਕਿਹਾ ਵੀ ਨਹੀਂ, ਆਪਾਂ ਨੂੰ ਇਸ ਗੱਲ ਤੇ ਵਿਚਾਰ ਕਰਨੀ ਚਾਹੀਦੀ ਹੈ ਤੇ ਜੇ ਸਮਝਦੇ ਹਾਂ ਤਾਂ ਸਾਨੂੰ ਨਵਾਬੀ ਲੈ ਲੈਣੀ ਚਾਹੀਦੀ ਹੈ। ਜੇ ਤੁਸੀਂ ਆਪਣਾ ਇਹ ਮਹਿਸੂਸ ਕਰੋ, ਕਹਿੰਦੇ ਉਸ ਸਮੇਂ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਤੇ ਅਖੰਡ ਪਾਠ ਦੇ ਵਿੱਚ ਸੇਵਾ ਦਾ ਜਿਹੜਾ ਹੁਕਮਨਾਮਾ ਆਇਆ, ਉਹ ਸੇਵਾ ਦਾ ਹੁਕਮਨਾਮਾ ਆਇਆ, ਤਾਂ ਸੇਵਾ ਕੌਣ ਕਰ ਰਿਹਾ ਸੀ ਕਿ ਜਿਹੜੇ ਕਪੂਰ ਸਿੰਘ ਸਿੰਘ ਸੀਗੇ, ਉਹ ਪੱਖਾ ਝੱਲ ਰਹੇ ਸੀਗੇ ਤੇ ਉਹਨਾਂ ਨੂੰ ਨਵਾਬੀ ਦਿੱਤੀ ਗਈ। ਪਰ ਉਹਨਾਂ ਨੇ ਵੀ ਇੱਕ ਗੱਲ ਕਹੀ ਕਿ ਜੇ ਨਵਾਬੀ ਤੁਸੀਂ ਮੈਨੂੰ ਦੇਣਾ ਚਾਹੁੰਦੇ ਹੋ ਤੇ ਪਹਿਲੀ ਗੱਲ ਤਾਂ ਕਿ ਪੰਜ ਸਿੰਘਾਂ ਦੇ ਚਰਨਾਂ ਦੇ ਨਾਲ ਛੁਆਓ, ਫਿਰ ਮੇਰੇ ਸਿਰ ਤੇ ਰੱਖੋ। ਸੈਕਿੰਡ ਇਹ ਹੈ ਕਿ ਜਿਹੜੀ ਘੋੜਿਆਂ ਦੀ ਜਿੱਦ ਸੰਭਾਲਣ ਦੀ ਸੇਵਾ ਹੈ ਤੇ ਪੱਖੇ ਦੀ ਸੇਵਾ ਮੈਥੋਂ ਲੋਗੇ ਨਹੀਂ, ਉਹ ਮੈਂ ਉਸੇ ਤਰ੍ਹਾਂ ਹੀ ਕਰੂੰਗਾ। ਉਹ ਨਵਾਬ ਕਪੂਰ ਕਪੂਰ ਸਿੰਘ ਤੋਂ ਨਵਾਬ ਕਪੂਰ ਸਿੰਘ ਬਣ ਗਏ, ਲੇਕਿਨ ਉਹਨਾਂ ਨੇ ਜੋੜਿਆਂ ਦੀ, ਅਹ ਸੰਗਤਾਂ ਦੀ, ਪੱਖੇ ਦੀ ਸੇਵਾ, ਘੋੜਿਆਂ ਦੀ ਲਿੱਦ ਦੀ ਸੇਵਾ ਨਹੀਂ ਛੱਡੀ। ਲੇਕਿਨ ਅੱਜ ਸਾਡੇ ਕੋਲ ਉਹ ਸੇਵਾ ਜਿੰਨੀ ਸਾਡੀ ਮੌਜੂਦਾ ਲੀਡਰਸ਼ਿਪ ਹੈ, ਉਹਨਾਂ ਵਿੱਚ point zero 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 one percent ਵੀ ਸੇਵਾ ਦੀ ਭਾਵਨਾ ਨਹੀਂ ਹੈ। ਉਹ ਤਾਂ ਇੱਥੋਂ ਤੱਕ ਕਿ ਜੇਕਰ ਕੋਈ ਲੰਗਰ ਵੀ ਛਕਣਾ, ਉਹ ਲੰਗਰ ਪੰਗਤ 'ਚ ਬਹਿ ਕੇ ਨਹੀਂ ਛਕ ਸਕਦੇ। ਜੇਕਰ ਉਹਨਾਂ ਨੇ ਆਪਣੇ ਕੋਈ ਕੋਈ ਥੋੜ੍ਹਾ ਮੋਟਾ ਵੀ ਕੰਮ ਕਰਾਉਣਾ, ਉਹ ਸੇਵਾ ਉੱਥੇ ਜਿਹੜੇ ਮੁਲਾਜ਼ਮ ਰੱਖੇ ਹੋਏ ਹੈ ਉਹਨਾਂ ਨੇ ਕਰਨਾ। ਉਹਨਾਂ ਨੇ ਉਹਨਾਂ ਨੇ ਇਹ ਸਮਝ ਲਿਆ ਕਿ ਜਿਹੜੀ ਸੰਸਥਾਵਾਂ ਹਨ ਇਹ ਸਾਡੇ ਕਾਰਪੋਰੇਸ਼ਨ ਹਨ, ਵੀ ਜਦ ਕਿ ਬਣਾਈਆਂ ਇਹ ਸੀਗੀਆਂ ਵੀ ਸੇਵਾ ਭਾਵਨਾ ਦੇ ਤੌਰ ਤੇ ਵੀ ਅਸੀਂ ਇਸ ਨੂੰ ਚਲਾਉਣਾ ਹੈ, ਸੇਵਾ ਭਾਵਨਾ ਦੇ ਤੌਰ ਤੇ ਇੱਥੇ ਲੋਕਾਂ ਨੇ ਲਾਈਟ ਲੈਣੀ ਹੈ, ਇੱਥੋਂ ਲਾਈਟ ਲੈ ਕੇ ਆਪਣੇ ਜੀਵਨ ਨੂੰ ਸੁਚੱਜ ਬਣਾਉਣਾ, ਜੀਵਨ ਨੂੰ ਚਲਾਉਣਾ। ਲੇਕਿਨ ਅੱਜ ਉਹ ਸਾਰਾ ਕੁਝ ਸਾਨੂੰ ਨਜ਼ਰ ਨਾ ਆਉਣ ਕਰਕੇ ਉਹ ਲੋਕਾਂ ਤੇ ਇਫੈਕਟ ਹੋ ਰਿਹਾ। ਉਸ ਇਫੈਕਟ ਨੂੰ ਲਾ ਕੇ ਲੋਕ ਜਿਹੜੇ ਹੈ ਗੁਰੂ ਧਰਮ ਵਾਲੇ ਪਾਸੇ ਜਾ ਰਹੇ ਹੈ, ਲੋਕ ਜਿਹੜੇ ਈਸਾਈਅਤ ਵਾਲੇ ਪਾਸੇ ਜਾ ਰਹੇ ਹੈ, ਨੌਜਵਾਨ ਜਿਹੜਾ ਬੜਾ ਪਰੇਸ਼ਾਨ ਹੋ ਰਿਹਾ ਵੀ ਇਹ ਹੋਈ ਤੇ ਹੋਈ ਕੀ ਜਾਂਦਾ ਵੀ ਜੋ ਕੁਛ ਉਹ ਅੱਜ ਦਾ ਦੇਖੋ ਜਿਹੜਾ ਸੋਸ਼ਲ ਮੀਡੀਆ ਹੈ, ਆਪਾਂ ਹੁਣ ਬੈਠੇ ਹਾਂ, ਤੁਸੀਂ ਕਿੱਥੇ ਬੈਠੇ ਹੋ, ਅਸੀਂ ਕਿੱਥੇ ਬੈਠੇ ਹਾਂ, ਇੱਕ ਸਕਿੰਟ ਦੇ ਵਿੱਚ ਸਾਰੀ ਦੁਨੀਆ ਵਿੱਚ ਗੱਲ ਪਹੁੰਚ ਜਾਂਦੀ ਹੈ। ਜੋ ਕੁਛ ਇੱਥੇ ਵਾਪਰ ਰਿਹਾ ਹੈ ਉਸ ਨੂੰ ਯੂਥ ਜਿੱਥੇ ਵੀ ਦੁਨੀਆ 'ਚ ਬੈਠਾ ਹੈ ਉਹ ਇਹ ਸਮਝਦਾ ਹੈ ਕਿ ਸਾਡੇ ਨਾਲ ਠੀਕ ਨਹੀਂ ਵਾਪਰ ਰਿਹਾ। ਜੋ ਗੁਰੂ ਘਰ ਦੇ ਵਿੱਚ ਜੋ ਸਾਡੀ ਭਾਵਨਾ ਸੀ ਉਹ ਸਾਨੂੰ ਭਾਵਨਾ ਦੇ ਮੁਤਾਬਕ ਇੱਥੇ ਸਾਨੂੰ ਸਭ ਕੁਝ ਨਜ਼ਰ ਨਹੀਂ ਆ ਰਿਹਾ, ਜਿਹਦੇ ਕਰਕੇ ਉਹ ਸਾਰਾ ਕੁਛ ਇਹ ਵਰਤਾਰਾ ਵਾਪਰ ਰਿਹਾ ਹੈ। ਇਹ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹਿਸਾਬ ਨਾਲ ਡੇਟ ਐਕਸਟੈਂਡ ਹੋ ਰਹੀ ਹੈ ਤੇ ਜਾਂ ਗੁਰਦੁਆਰਾ ਵਿੱਚ ਪ੍ਰਬੰਧਕ ਲੋਕ ਹਨ ਜੋ ਸੇਵਾ ਭਾਵਨਾ ਵਾਲੇ ਨਹੀਂ ਹਨ, ਕਬਜ਼ਾ ਹੀ ਹੈ, ਕਬਜ਼ੇ ਤੌਰ ਤੇ ਚੱਲਣਾ। ਫਿਰ ਦੇਖੋ ਕਬਜ਼ੇ ਦੇ ਤੌਰ ਤੇ ਅਸੀਂ ਕਿੰਨਾ ਕੁ ਕੰਮ, ਜਿਹੜਾ ਕਬਜ਼ੇ ਵਾਲਾ ਬੰਦਾ ਹੁੰਦਾ ਉਹ ਕੀ ਕਰਦਾ ਹੁੰਦਾ, ਤਾਂ ਉਹਨੇ ਆਪਣਾ ਟਾਈਮ ਪਾਸ ਕਰਨਾ ਹੁੰਦਾ ਤੇ ਆਪਣੇ ਬੰਦੇ ਐਡਜਸਟ ਕਰਨੇ ਹੁੰਦੇ ਹੈ, ਉੱਥੋਂ ਜੋ ਕਮਾਈ ਕਰਨੀ ਹੋਵੇ ਕਮਾਈ ਕਰਦੇ ਹੈ। ਜਦ ਕਿ ਇਹ ਸੀ ਸੇਵਾ ਭਾਵਨਾ ਵਾਲਾ ਇੱਕ ਗੁਰੂ ਗੁਰੂ ਦਾ ਦਰ, ਉੱਥੇ ਉਹ ਇੱਕ ਸੋਰਸ ਆਫ ਇਨਕਮ ਬਣਾ ਰਿਹਾ। ਹੁਣ ਭਾਵੇਂ ਉਹ ਕੈਨੇਡਾ ਹੈ, ਭਾਵੇਂ ਅਮਰੀਕਾ ਹੈ, ਭਾਵੇਂ ਹੋਰ ਕੰਟਰੀ ਹੈ। ਇੱਥੋਂ ਤੱਕ ਵੀ ਹੈ ਕਿ ਲੋਕਾਂ ਨੇ ਕਿਰਾਏ 'ਤੇ ਲੈ ਕੇ ਗੁਰ ਗੁਰਦੁਆਰਿਆਂ 'ਚ ਆਪਣਾ ਸਾਧਨ ਬਣਾਏ ਵੀ ਹਨ, ਜਿਹੜੇ ਉਹ ਸਾਧਨ ਚਲਾ ਰਹੇ ਹਨ, ਉੱਥੇ ਉਸ ਉਹ ਸਿਸਟਮ ਮੁਤਾਬਕ ਚੱਲਿਆ ਜਾ ਰਿਹਾ ਹੈ। ਇਸੇ ਤਰ੍ਹਾਂ ਇੱਥੇ ਲੋਕਾਂ ਨੇ ਥਾਂ ਥਾਂ 'ਤੇ ਆਪਣੇ ਗੁਰਦੁਆਰੇ ਬਣਾ ਲਏ, ਉਹਦੇ ਵਿੱਚ ਪਰਿਵਾਰਵਾਦ ਦੇ ਤੌਰ 'ਤੇ ਚੱਲਿਆ ਜਾ ਰਿਹਾ। ਉਹ ਪਰਿਵਾਰਵਾਦ ਐਸਾ ਭਾਰੂ ਹੋ ਗਿਆ ਕਿ ਉਹਨੇ ਵੀ ਜੋ ਮਹਾਨਤਾ ਵਾਲੀ ਗੱਲ ਸੀਗੀ ਉਹਨਾਂ ਦੇ ਅੰਦਰੋਂ ਐਂਟਰ ਕਰ ਗਈ। ਜਦ ਕਿ ਜਿਵੇਂ ਮਹੰਤਾਂ ਨੇ ਜੋ ਕਿਹਾ ਸੀ ਕਿ ਅਸੀਂ ਇਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਹੜੀ ਪ੍ਰੋਪਰਟੀ ਲੱਗੀ ਸੀ ਜਾਂ ਪਹਿਲਾਂ ਪ੍ਰੋਪਰਟੀ ਮਿਸਲਾਂ ਸਮੇਂ ਲੱਗੀ ਸੀ, ਜੋ ਪ੍ਰੋਪਰਟੀ ਸਾਡੀ ਹੈ, ਹੁਣ ਇਸੇ ਤਰ੍ਹਾਂ ਇਹ ਗੁਰੂ ਘਰਾਂ ਨੇ ਜਿਹੜੀ ਹੈ ਸਾਰਾ ਕੁਛ ਉਹਨੂੰ ਆਪਣੀ ਸਮਝਣ ਲੱਗ ਪਏ, ਜਿਹਦੇ ਕਰਕੇ ਜਿਹੜੀਆਂ ਸਿੱਖ ਦੀਆਂ ਭਾਵਨਾਵਾਂ ਹੈ ਉਹਨਾਂ ਨੂੰ ਠੇਸ ਪਹੁੰਚ ਰਹੀ ਹੈ। ਜਦੋਂ ਠੇਸ ਪਹੁੰਚੂਗੀ ਤਾਂ ਤੁਸੀਂ ਆਪ ਇਸ ਗੱਲ 'ਚ ਬਹੁਤ ਸਾਰੇ ਸਿਆਣੇ ਹੋ ਕਿ ਫਿਰ ਉਹ ਕਿਵੇਂ ਉਹਦੇ ਨਾਲ ਜੁੜੂਗਾ ਜਾਂ ਕਿਵੇਂ ਉਹ ਸੇਵਾ ਭਾਵਨਾ ਦੇ ਤੌਰ 'ਤੇ ਉੱਥੇ ਆਊਗਾ। ਉਹਨਾਂ ਨੂੰ ਤਾਂ ਵੀ ਇਹ ਹੁੰਦਾ ਹੈ ਕਿ ਮੈਂ ਤਾਂ ਇੱਕ ਪਿੱਛੇ ਮੈਂ ਜਦੋਂ ਕੈਨੇਡਾ ਗਿਆ ਅਤੇ ਉੱਥੇ ਕੁਛ ਗੁਰਦੁਆਰਾ 'ਚ ਮੱਥਾ ਟੇਕਣ ਵੀ ਗਿਆ, ਮੇਰੇ ਮਿੱਤਰ ਵੀ ਨਾਲ ਸੀਗੇ, ਅਤੇ ਮੈਂ ਉੱਥੇ ਜੋ ਮੈਨੂੰ ਕਿਸੇ ਨੇ ਭਾਵੇਂ ਦੱਸਿਆ ਨਹੀਂ, ਮੈਂ ਕੁਛ ਅਨੁਭਵ ਕੀਤਾ ਕਿ ਜੇਕਰ ਕੋਈ ਉੱਥੇ ਅੱਠ ਦਸ ਦਿਨ ਕੋਈ ਬੰਦਾ ਆ ਕੇ ਮੱਥਾ ਟੇਕ ਕੇ ਉਹਨਾਂ ਦੇ ਨਾਲ ਬਹਿ ਜਾਂਦਾ ਸੀ ਤਾਂ ਉਹਨਾਂ ਨੂੰ ਇਹ ਅਨੁਭਵ ਹੁੰਦਾ ਸੀ, ਯਾਰ ਇਹ ਪਤਾ ਨਹੀਂ ਕੀ ਲੈਣ ਆਇਆ ਸਾਡੇ ਕੋਲ। ਉਹਨਾਂ ਦੇ ਮਨ ਦੇ ਅੰਦਰ ਇਹ ਭਾਵਨਾ ਪੈਦਾ ਹੋ ਜਾਂਦੀ ਹੈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਐਂ ਕਰਿਆ ਕਰੋ, ਆਪਾਂ ਬਸ ਮੱਥਾ ਟੇਕੋ, ਜੇਕਰ ਕੋਈ ਇਹਨਾਂ ਨੂੰ ਕੰਮ ਹੈ, ਆਪਾਂ ਨੂੰ ਕੋਈ ਕੰਮ ਨਹੀਂ ਹੈ, ਜੇਕਰ ਇਹਨਾਂ ਨੂੰ ਕੋਈ ਕੰਮ ਹੈ ਜਾਂ ਕੋਈ ਗੱਲ ਪੁੱਛਣੀ ਹੈ ਆਪਣੇ ਤੋਂ ਪੁੱਛ ਲੈਣ, ਅਦਰਵਾਈਜ਼ ਆਪਾਂ ਬੈਠਣਾ ਨਹੀਂ ਹੈ, ਆਪਾਂ ਨਾਲ ਦੇ ਨਾਲ ਵਾਪਸ ਚਲੋ। ਕਿਉਂਕਿ ਇਹਨਾਂ ਦੇ ਮਨ ਦੇ ਅੰਦਰ ਭਾਵਨਾ ਦਾ ਪੈਦਾ ਹੋ ਜੇ ਕਿ ਇਹ ਆਏ ਹੋਏ ਆ, ਪਤਾ ਨਹੀਂ ਇਹ ਕੀ ਚਾਹੁਣਗੇ ਜਾਂ ਕੀ ਚਾਹੁੰਦੇ ਆ, ਕਿਸੇ ਆਈ ਨਾ ਹੋਵੇ ਕੱਲ੍ਹ ਨੂੰ ਵੀ ਸੰਗਤਾਂ ਨੂੰ ਕਹਿ ਦੇਣ ਵੀ ਇਹ ਸੇਵਾ ਭਾਵਨਾ ਅਸੀਂ ਕਰਨੀ ਹੈ। ਇਸ ਕਰਕੇ ਸਰਦਾਰ ਜਗਜੀਤ ਸਿੰਘ ਜੀ ਵੀ ਜਿਹੜੇ ਤੁਹਾਡੇ ਸਾਥੀ ਹਨ ਉਹ ਇਸ ਗੱਲ 'ਚ ਠੀਕ ਹੈ, ਕੋਈ ਸ਼ੱਕ ਨਹੀਂ, ਬੜੇ ਸੁਹਿਰਦ ਹਨ, ਪਰੰਤੂ ਅੱਜ ਜੋ ਮਸਲਾ ਜਿੱਥੇ ਉੱਨੀ ਸੌ ਵੀਹ ਦਾ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ, ਅਖੀਰ ਗੱਲ ਉੱਥੇ ਫਿਰ ਆ ਗਈ, ਜਿੱਥੋਂ ਅਸੀਂ ਤੁਰੇ ਸੀ ਉੱਥੇ ਦੁਬਾਰਾ ਫੇਰ ਆ ਗਈ, ਉਹਦੇ ਨਾਲ ਵੀ ਮਾੜੀ ਗੱਲ ਆ ਗਈ। ਉਦੋਂ ਤਾਂ ਹਜੇ ਸਾਨੂੰ ਇਹ ਸੀਗਾ ਵੀ ਸਾਡੇ ਅੰਦਰ ਭਾਵਨਾਵਾਂ ਸੀਗੀ, ਜੂਝ ਮਰਨ ਦੀ ਭਾਵਨਾ ਸੀਗੀ ਕਿ ਉਸ ਸਮੇਂ ਸਾਰਿਆਂ ਨੇ ਇਕੱਠੇ ਹੋ ਕੇ ਵੀ ਉਹ ਲਹਿਰ ਨੂੰ ਤਗੜੇ ਕੀਤਾ, ਉਹਦੇ ਚੋਂ ਅਸੀਂ ਸਭ ਕੁਝ ਪ੍ਰਾਪਤ ਕਰ ਲਿਆ। ਅੱਜ ਤਾਂ ਉਹ ਵੀ ਗੱਲ ਹੈ ਨਹੀਂ। ਵੀ ਦੇਖੋ, ਜੇਕਰ ਇੱਕ ਸੰਸਥਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਇੱਕ ਸਰਕਾਰ ਦੇ ਬਰਾਬਰ ਹੈ, ਉਹਦਾ ਇੱਕ ਮੰਤਰੀ, ਉਹਦਾ ਇੱਕ ਡੀਸੀ, ਉਹਦਾ ਇੱਕ ਐਸਐਸਪੀ, ਉਹਦਾ ਇੱਕ ਹੋਰ ਅਹੁਦੇਦਾਰ ਉਹਨੂੰ ਸ਼੍ਰੋਮਣੀ ਗੁਰਦੁਆਰੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਮਿਲਣ ਵਾਸਤੇ ਸਮਾਂ ਦੇਣ ਲਈ ਤਿਆਰ ਨਹੀਂ ਹੈ। ਦੇਖੋ ਅਸੀਂ ਕਿੱਥੇ ਪਹੁੰਚ ਗਏ ਹਾਂ, ਸਾਡਾ ਆਧਾਰ ਕਿੱਥੇ ਬਣ ਗਿਆ। ਆਹ ਹੀ ਸਾਰਾ ਕੁਝ ਜਿਹੜਾ ਇਫੈਕਟ ਹੈ, ਇਹ ਸਾਡੀਆਂ ਚੋਣਾਂ 'ਤੇ ਪੈ ਰਿਹਾ, ਇਹ ਸਾਡੀਆਂ ਵੋਟਾਂ 'ਤੇ ਪੈ ਰਿਹਾ। ਉਹ ਵੀ ਨੌਜਵਾਨ ਸਾਰਾ ਕੁਝ ਦੇਖ ਰਿਹਾ, ਕਿਉਂਕਿ ਅੱਗੇ ਤਾਂ ਹੁੰਦਾ ਸੀ ਵੀ ਸਾਡੇ ਪਿੰਡਾਂ 'ਚ ਜਥੇਦਾਰ ਹੁੰਦੇ ਸੀਗੇ, ਜਥੇਦਾਰਾਂ ਨੇ ਫਾਰਮ ਲੈਣੇ, ਘਰ ਘਰ ਜਾ ਕੇ ਫਾਰਮ ਭਰ ਲੈਣੇ। ਹੁਣ ਘਰ ਘਰ ਜਾ ਕੇ ਜਦੋਂ ਕਹੀਦਾ ਵੀ ਫਾਰਮ ਭਰ ਲਓ ਜੀ, ਆਧਾਰ ਕਾਰਡ ਹੈ ਨਹੀਂ ਜੀ, ਫਿਰ ਉਹ ਆਧਾਰ ਕਾਰਡ ਦੀ ਕਾਪੀ ਕਰਾ ਕੇ ਲਿਆਂਦੀ ਹੈ ਜੀ, ਫੋਟੋ ਹੈ ਨਹੀਂ ਜੀ, ਫਿਰ ਮੋਬਾਈਲ ਨਾਲ ਫੋਟੋ ਖਿੱਚੀ ਜਾਂਦੀ ਹੈ ਜੀ, ਚੱਲ ਯਾਰ ਮੋਬਾਈਲ ਨਾਲ ਹੀ ਫੋਟੋ ਖਿੱਚ ਲਓ। ਹਾਂਜੀ, ਵੀ ਇੱਥੋਂ ਤੱਕ ਕਰਨ ਦੇ ਬਾਵਜੂਦ ਵੀ ਪੂਰੀਆਂ ਵੋਟਾਂ ਨਹੀਂ ਬਣਦੀਆਂ। ਵੀ ਦੇਖੋ ਇੱਥੇ ਅਸੀਂ ਆਪ ਆਪ ਜਾ ਕੇ ਕਹਿੰਦੇ ਹੁੰਦੇ ਸੀ, ਨਹੀਂ ਯਾਰ ਫਾਰਮ ਦਿਓ, ਸ਼੍ਰੋਮਣੀ ਕਮੇਟੀ ਦੀ ਸੇ ਵੀ ਵੋ- ਵੋਟ ਬਣਨੀ ਹੈ, ਗੁਰਦੁਆਰਾ ਸਾਹਿਬ ਦੀ ਫਲਾਣੇ ਦੀ ਵੋਟ ਬਣਨੀ ਹੈ, ਆਪਾਂ ਉਹਦੇ ਸੇਵਾ ਭਾਵਨਾ ਦੇ ਤੌਰ ਤੇ ਚੱਲਣਾ, ਸੇਵਾ ਕਰਨੀ ਹੈ। ਸੋ ਜੋ ਹੁਣ ਮੈਂ ਤਾਂ ਜਿੰਨਾ ਕੁ ਵੀ ਵੀ ਗੱਲ ਕਰੀ ਜਾਊਂਗਾ, ਮੈਂ ਜਦੋਂ ਇਹ ਚਾਹੁੰਦਾ ਵੀ ਜੋ ਤੁਹਾਡੇ ਸਾਰਿਆਂ ਦੇ ਮਨ ਦੇ ਅੰਦਰ ਕੋਈ ਇੱਕ ਇੱਕ ਦੋ ਦੋ ਕੁਐਸਚਨ ਕੁਛ ਵੀ ਹੈ, ਉਹ ਜੇ ਕੀਤੇ ਜਾਣ ਤਾਂ ਮੈਂ ਉਹਦਾ ਉੱਤਰ ਦਿਆਂ ਤਾਂ ਚੰਗਾ ਹੋਊਗਾ। ਵੀ ਜੇ ਮੈਂ ਹੀ ਇਕੱਲਾ ਬੋਲੀ ਜਾਵਾਂ ਜਾਂ ਕਹੀ ਜਾਵਾਂ ਤੇ ਉਹ ਮੈਂ ਸਮਝਦਾ ਕਿ ਬਹੁਤੀ ਵਧੀਆ ਗੱਲ ਨਹੀਂ ਹੋਊ। ਸਗੋਂ ਜੇ ਸਾਰੇ ਮੈਂਬਰਾਂ ਦੇ ਮਨ ਦੇ ਅੰਦਰ ਕਿਸੇ ਕਿਸਮ ਦਾ ਕੋਈ ਡਾਊਟ ਹੈ, ਕੋਈ ਕੁਐਸਚਨ ਹੈ, ਉਹ ਦੱਸਣਗੇ ਤਾਂ ਆਪਾਂ ਉਹਨੂੰ ਵਧੀਆ ਤਰੀਕੇ ਨਾਲ ਆਪਾਂ ਗੱਲ ਕਰ ਸਕਦੇ ਹਾਂ।
ਠੀਕ ਹੈ, ਅਸੀਂ ਠੀਕ ਹੈ।